ਇਹ ਬਹੁਤ ਪੁਰਾਣਾ ਖੂਹ ਹੈ ਜੀ, ਸਾਢੇ ਚਾਰ ਸੌ ਸਾਲ ਪੁਰਾਣਾ ਘੱਟੋ ਘੱਟ ਇਹ। ਤਾਂ ਇਹਦੇ ਵਿੱਚ ਇਹਦੀ ਹਾਲਤ ਪਹਿਲਾਂ ਮਨ ਬਹੁਤ ਬੁਰੀ ਸੀ। ਸਭ ਤੋਂ ਪਹਿਲਾਂ ਜਿਹੜਾ ਸਾਡੇ ਨਾਲ ਮਤਲਬ ਨੌਜਵਾਨ ਜੁੜ ਕੇ ਅਸੀਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਿਹੜੀ ਦਰਖਤ ਲਾਉਣ ਵਾਲੀ ਮੁਹਿੰਮ ਚਲਾਈ ਸੀਗੀ, ਵੀ ਜਿਹਦੇ ਵਿੱਚ ਅਸੀਂ ਪਿੰਡ ਦੇ ਵਿੱਚ ਦਰਖਤ ਲਾਉਣੇ ਆ ਤੇ ਉਹਨਾਂ ਨੂੰ ਪਾਲਣਾ ਵੀ ਆ, ਉਹਨਾਂ ਨੂੰ ਪਾਣੀ ਵੀ ਦੇਣਾ ਟਾਈਮ ਟਾਈਮ ਤੇ। ਤੇ ਅਸੀਂ ਉਹ ਮੁਹਿੰਮ ਦੇ ਚੱਲਦੇ ਸਾਨੂੰ ਮਤਲਬ ਲੱਗਿਆ ਵੀ ਸਾਡੇ ਪੁਰਾਣੇ ਪਿੰਡ ਦੀ ਵਿਰਾਸਤ ਪੁਰਾਣੀ ਪਈ ਹੈ, ਇੱਥੇ ਸਾਡਾ ਖੂਹ ਪਿਆ ਪੁਰਾਣਾ, ਵੀ ਇੱਥੇ ਬਹੁਤ ਗੰਦਗੀ ਸੀ, ਬਹੁਤ ਮੁਸ਼ਕ ਮਾਰਦਾ ਸੀ, ਲੋਕ ਪਾਣੀ ਇੱਥੇ ਗੰਦ ਸਿੱਟੀ ਜਾਂਦੇ ਸੀ। ਤੇ ਉਦੋਂ ਮਤਲਬ ਅਸੀਂ ਸੋਚਿਆ ਵੀ ਕਿਉਂ ਨਾ ਇਹਨੂੰ ਸਾਫ਼ ਕੀਤਾ ਜਾਵੇ। ਤਾਂ ਹ- ਪਹਿਲਾਂ ਸਾਡਾ ਟੀਚਾ ਇਹੀ ਸੀ ਵੀ ਸਿਰਫ ਇਹਨੂੰ ਸਾਫ਼ ਹੀ ਕਰਿਆ ਜਾਵੇ, ਵੀ ਸਾਡੇ ਕੋਲੇ ਕਿਉਂ ਇੰਨਾ ਬਜਟ ਨਹੀਂ ਸੀਗਾ ਵੀ ਜਿਹਦੇ ਕਰਕੇ ਅਸੀਂ ਵੀ ਇਹਨੂੰ ਦੁਬਾਰੇ ਮਤਲਬ ਨਵੀਂ ਦਿੱਖ ਦੇ ਸਕੀਏ। ਤਾਂ ਇਸ ਕਰਕੇ ਅਸੀਂ ਮਨ ਇਹਨੂੰ ਸਾਫ਼ ਸਫਾਈ ਕਰਨੀ ਇਹਦੀ ਸ਼ੁਰੂ ਕੀਤੀ। ਤਾਂ ਜਿੰਨੇ ਵੀ ਅਸੀਂ ਨੌਜਵਾਨ ਮੁੰਡੇ ਜੁੜੇ ਹੋਏ ਸੀ ਪੰਜ ਸੱਤ, ਤਾਂ ਸਾਰਿਆਂ ਨੇ ਆਪਦੀ ਜੇਬ ਚੋਂ ਹਜ਼ਾਰ ਹਜ਼ਾਰ ਰੁਪਈਆ ਪਾਇਆ, ਤਾਂ ਅਸੀਂ ਕੰਮ ਸ਼ੁਰੂ ਕੀਤਾ। ਤੇ ਸਾਡੇ ਮਨ 'ਚ ਫੁਰਨਾ ਫੁਰਿਆ ਵੀ ਇਹ ਕਿਉਂ ਨਾ ਵੀ ਆਪਾਂ ਇਹਨੂੰ ਚਾਲੂ ਕਰਕੇ ਦੇਖੀਏ ਦੁਬਾਰੇ ਹੌਲੀ ਹੌਲੀ। ਤਾਂ ਸਾਡੇ ਨਗਰ ਨੇ ਵੀ ਸਾਡਾ ਬਹੁਤ ਸਹਿਯੋਗ ਦਿੱਤਾ, ਸਾਡੇ ਪੂਰੇ ਪਿੰਡ ਨੇ ਤੇ ਸਾਡੇ ਐਨ ਆਰ ਆਈ ਵੀਰਾਂ ਨੇ ਬਹੁਤ ਸਹਿਯੋਗ ਦਿੱਤਾ।